ਹਾਂਜੀ, ਜੈ ਭੀਮ, ਜੈ ਭਾਰਤ ਜੀ। ਸਾਰਿਆਂ ਨੂੰ, ਇਲਾਕਾ ਨਿਵਾਸੀ ਹਲਕੇ ਘਨੌਰ ਨੂੰ, ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਜਿਹੜਾ ਪੰਦਰਾਂ ਤਰੀਕ ਨੂੰ ਆਪਾਂ ਨੇ ਦਾਣਾ ਮੰਡੀ ਪਟਿਆਲਾ ਦੇ ਵਿੱਚ ਪ੍ਰੋਗਰਾਮ ਰੱਖਿਆ ਹੈ, ਬਹੁਜਨ ਸਮਾਜ ਪਾਰਟੀ ਨੇ ਜੋ ਵੀ ਰੈਲੀ ਰੱਖੀ ਹੈ, ਉਹਦੇ ਵਿੱਚ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਪੂਰੇ ਸਹਿਯੋਗ ਕਰੋ ਔਰ ਸਾਰੇ ਗਰੀਬਾਂ ਨੂੰ, ਅ, ਗਰੀਬ ਲੋਕਾਂ ਨੂੰ ਔਰ O B C S C ਭਾਈਚਾਰੇ ਨੂੰ, ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਇੱਥੇ ਪਹੁੰਚੋ, ਸਾਰੇ ਪਹੁੰਚੋ। ਔਰ ਜਦ ਤੱਕ ਆਪਾਂ ਐਸਸੀ ਭਾਈਚਾਰੇ ਆਪਣੇ ਹੱਕ ਅ, ਨਹੀਂ ਲੈ ਲਵਾਂਗੇ ਤਾਂ ਸਾਨੂੰ ਬੜਾ ਮੁਸ਼ਕਲ ਹੋ ਜਾਏਗਾ। ਅੱਗੇ ਅੱਗੇ ਸਾਨੂੰ ਹੁਣ ਦਬਾਇਆ ਜਾ ਰਿਹਾ ਤੇ ਸਾਨੂੰ ਹੋਰ ਦਬਾਇਆ ਜਾਏਗਾ। ਇਸੇ ਕਰਕੇ ਆਪਣੇ ਹੱਕ ਲੈਣ ਵਾਸਤੇ ਸਾਨੂੰ ਬਹੁਜਨ ਸਮਾਜ ਪਾਰਟੀ ਦਾ ਸਾਥ ਦੇਣਾ ਚਾਹੀਦਾ। ਦੋ ਹਜ਼ਾਰ ਸਤਾਈ ਦੇ ਵਿੱਚ ਬਹੁਜਨ ਸਮਾਜ ਪਾਰਟੀ ਦੀ ਸਰਕਾਰ ਲਿਆ ਕੇ ਬਹੁਜਨ ਸਮਾਜ ਪਾਰਟੀ ਨੂੰ ਕਾਮਯਾਬ ਬਣਾਓ ਔਰ ਸਾਰੇ ਗਰੀਬਾਂ ਦੀ ਕਾਮਯਾਬੀ ਹੋਵੇਗੀ। ਜੈ ਭੀਮ, ਜੈ ਭਾਰਤ।
ਹਲਕਾ ਘਨੌਰ ਦੇ ਵਿੱਚ ਸਾਡੀ ਮੀਟਿੰਗ ਹੋਈ ਬਹੁਜਨ ਸਮਾਜ ਪਾਰਟੀ ਦੀ। ਮੁੱਖ ਮਹਿਮਾਨ ਸੀ ਸਾਡੇ ਬਹੁਤ ਹੀ ਸਤਿਕਾਰਯੋਗ ਸ੍ਰੀ ਡਾਕਟਰ ਕਰੀਮਪੁਰੀ ਸਾਹਿਬ, ਬਸਪਾ ਪੰਜਾਬ। ਅੱਜ ਇਹ ਸੰਬੰਧ ਵਿੱਚ ਮੀਟਿੰਗ ਰੱਖੀ ਗਈ ਸੀ। ਲੋਕ ਪੂਰੀ ਟੀਮ ਹਲਕੇ ਦੀ ਬੁਲਾਈ ਗਈ, ਅਹੁਦੇਦਾਰ ਬੁਲਾਏ ਗਏ, ਸੈਕਟਰ ਕਮੇਟੀਆਂ ਦੇ ਪ੍ਰਧਾਨ ਬੁਲਾਏ ਗਏ। ਪੰਦਰਾਂ ਤਰੀਕ ਨੂੰ ਜੋ ਮਹਾ ਰੈਲੀ ਪੰਜਾਬ ਦੀ ਰੱਖੀ ਜਾ ਰਹੀ ਆ ਜ਼ਿਲ੍ਹਾ ਪਟਿਆਲੇ ਦੇ ਵਿੱਚ ਦਾਣਾ ਮੰਡੀ ਵਿੱਚ, ਉਸ ਸੰਬੰਧ ਵਿੱਚ ਹਲਕਾ ਘਨੌਰ ਦੇ ਵਿੱਚ ਆਹ ਮੀਟਿੰਗ ਰੱਖੀ ਗਈ ਸੀ। ਲੋਕਾਂ ਤੇ ਜ਼ੁਲਮ ਜ਼ਿਆਦਤੀ ਬਹੁਤ ਜ਼ਿਆਦਾ ਵੱਧ ਰਹੀ ਆ। ਉਸ ਸੰਬੰਧ ਦੇ ਵਿੱਚ ਲੋਕਾਂ ਨੂੰ ਅਸੀਂ ਗਰੀਬ ਲੋਕਾਂ ਨੂੰ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਲਾਭਵੰਦ ਕਰਨ ਲਈ ਸਰਕਾਰ ਨੂੰ ਦੀਆਂ ਜਿਹੜੀ ਅੱਖਾਂ ਨੇ ਖੁੱਲ੍ਹੀਆਂ ਨਹੀਂ ਹੈ, ਉਹਨਾਂ ਨੂੰ ਖੁਲ੍ਹਾਉਣ ਵਾਸਤੇ ਇੱਕ ਮਹਾ ਰੈਲੀ ਪਟਿਆਲਾ ਵਿੱਚ ਰੱਖੀ ਜਾ ਰਹੀ ਹੈ। ਜੈ ਭੀਮ, ਜੈ ਭਾਰਤ।
ਸਾਰਾ ਕੁਝ ਪਤਾ ਪੁਲਿਸ ਨੂੰ। ਪੁਲਿਸ ਨੂੰ ਇਹ ਕਹਾ ਕਿ ਹੈ तो ਬੇਕਸੂਰ ਹੈ ਪਰ ਹਮ ਮਜਬੂਰ ਹੈ। ਵੀ ਐਸੀ ਕਿਹੜੀ ਮਜਬੂਰੀ ਆ? ਅਸੀਂ ਸਰਕਾरें ਬਦਲ ਦੇਂਗੇ। ਤਖਤ ਬਦਲ ਦੋ, ਤਾਜ ਬਦਲ ਦੋ, ਬੇਈਮਾਨੋਂ ਕਾ ਰਾਜ ਬਦਲ ਲਓ। ਅਸੀਂ ਤਾਜੇ ਬਦਲ ਦੇਂਗੇ ਹੁਣ ਆਉਣ ਵਾਲੇ ਟਾਈਮ। ਇਸ ਤੋਂ ਇਲਾਵਾ ਹੋਰ ਕੋਈ ਚਾਰਾ ਹੀ ਨਹੀਂ ਹੈ। ਇਸ ਕਰਕੇ ਸਾਥੀਓ, ਸਾਰੇ ਰਲ ਮਿਲ ਕੇ ਅਸੀਂ ਦੁੱਖ ਸਹਿਣ ਕਰਾਂਗੇ, ਕੋਈ ਗੱਲ ਨਹੀਂ। ਸਾਨੂੰ ਵੀ ਜੇਲ੍ਹ ਹੋ ਸਕਦੀ ਹੈ, ਕੋਈ ਪ੍ਰੋਬਲਮ ਨਹੀਂ, ਅਸੀਂ ਡਰਦੇ ਨਹੀਂ ਹਾਂ ਜੇਲ੍ਹਾਂ ਜੋਲਾਂ ਦੇ। ਇਸ ਕਰਕੇ ਸਰਕਾਰ ਜੇ ਸਾਡਾ ਇਮਤਿਹਾਨ ਲੈ ਰਹੀ ਆ, ਅਸੀਂ ਉਸਕਾ ਅ, ਡਟ ਕੇ ਵਿਰੋਧ ਕਰਾਂਗੇ, ਡਟ ਕੇ ਮੁਕਾਬਲਾ ਕਰਾਂਗੇ। ਔਰ ਮੈਂ ਇਲਾਕੇ ਹਲਕੇ ਘਨੌਰ ਦਾ ਨੁਮਾਇੰਦਾ, ਘਨੌਰ ਕੇ ਹਲਕੇ ਕੇ ਕਿਸੇ ਸਾਥੀ ਨੂੰ ਕੋਈ ਦਿੱਕਤ ਹੈ, ਮੈਨੂੰ ਮਿਲਾ ਔਰ ਮੈਂ ਉਨਕੀ ਮੁਰਲੇ ਪਾਸੇ ਖੜ ਕੇ ਉਨਕੀ ਵਕਾਲਤ ਕਰਾਂਗਾ, ਉਨਕੀ ਹਿਫਾਜ਼ਤ ਕਰਾਂਗਾ, ਉਹ ਮੇਰੇ ਮੇਰਾ ਫਰਜ਼ ਹੈ।
ਪੰਦਰਾਂ ਤਰੀਕ ਦਾ ਕਿਆ ਪ੍ਰੋਗਰਾਮ?
ਪੰਦਰਾਂ ਤਰੀਕ ਨੂੰ ਅਸੀਂ ਵੱਡੇ ਪੈਮਾਨੇ ਤੇ ਸਰਕਾਰ ਦੇ ਖਿਲਾਫ ਵਿਦਰੋਹ ਕਰਾਂਗੇ। ਅਨਾਜ ਮੰਡੀ ਪਹੁੰਚेंगे, ਹਜ਼ਾਰਾਂ ਦੀ ਤਾਦਾਦ ਵਿੱਚ ਪਹੁੰਚेंगे, ਵੱਡੇ ਪੈਮਾਨੇ ਤੇ ਪਹੁੰਚेंगे। ਇਹ ਆਜ਼ਾਦੀ ਸਾਡੇ ਵਾਸਤੇ ਆਜ਼ਾਦੀ ਨਹੀਂ ਹੈ, ਸਾਡੀ ਤਾਂ ਬਰਬਾਦੀ ਹੈ ਇਹ।
ਜੀ।
ਸਾਡੀ ਬਰਬਾਦੀ ਆ। ਗਰੀਬ ਗਰੀਬ ਹੋ ਰਹੇ ਆ, ਅਮੀਰ ਅਮੀਰ ਹੋ ਰਹੇ ਆ।
ਅੱਜ ਮੇਰਾ ਪਟਿਆਲੇ ਜ਼ਿਲ੍ਹੇ ਦੇ ਵਿੱਚ ਦੌਰਾ। ਅ, ਪੰਦਰਾਂ ਅਗਸਤ ਨੂੰ ਬਹੁਜਨ ਸਮਾਜ ਪਾਰਟੀ ਨੇ ਪੰਜਾਬ ਸੰਭਾਲੋ ਮੁਹਿੰਮ ਜੋ ਸ਼ੁਰੂ ਕੀਤੀ ਹੋਈ ਹੈ, ਉਹਦੇ ਤਹਿਤ ਅਸੀਂ ਦਾਣਾ ਮੰਡੀ ਪਟਿਆਲੇ ਦੇ ਵਿੱਚ ਪੰਜਾਬ ਸੰਭਾਲੋ ਰੈਲੀ ਰੱਖੀ ਹੈ, ਜਿਹਦੇ ਵਿੱਚ ਖਾਸ ਕਰਕੇ ਬਠੋਈ ਕਲਾਂ ਪਿੰਡ ਦੇ ਵਿੱਚ ਜੋ ਜ਼ਮੀਨ ਦੀ ਨਿਲਾਮੀ ਬੀਡੀਓ ਆਫਿਸ ਦੇ ਵਿੱਚ ਪਚਾਨਵੇਂ ਏਕੜ ਦੀ ਹੋਈ ਔਰ ਪੈਂਤੀ ਏਕੜ ਪਿੰਡ ਦੇ ਦਲਿਤਾਂ ਨੂੰ ਅਲਾਟ ਕੀਤੀ ਗਈ, ਉਹਦਾ ਸਾਢੇ ਗਿਆਰਾਂ ਲੱਖ ਰੁਪਇਆ ਸਰਕਾਰ ਦੇ ਖਜ਼ਾਨੇ 'ਚ ਜਮ੍ਹਾਂ ਕਰਾਉਣ ਤੋਂ ਬਾਅਦ ਉਸੇ ਦਫ਼ਤਰ ਦੇ ਵਿੱਚ ਲੈਂਡ ਮਾਫੀਏ ਵੱਲੋਂ ਉਹਨਾਂ ਦੀ ਕੁੱਟਮਾਰ ਕੀਤੀ ਗਈ ਔਰ ਅੱਜ ਤੱਕ ਵੀ ਦੋ ਮਹੀਨੇ ਬੀਤਣ ਤੋਂ ਬਾਅਦ ਐਫ ਆਈ ਆਰ ਦਰਜ ਹੋ ਚੁੱਕੀ ਆ, ਦੋਸ਼ੀ ਕੋਈ ਫੜਿਆ ਨਹੀਂ ਗਿਆ। ਪੈਂਤੀ ਏਕੜ ਚੋਂ ਕੋਈ ਪੈਂਤੀ ਸੈਂਟੀਮੀਟਰ ਦਾ ਵੀ ਗਰੀਬ ਦਲਿਤਾਂ ਨੂੰ ਕਬਜ਼ਾ ਨਹੀਂ ਦਿੱਤਾ। ਪੈਸੇ ਵੀ ਸਾਢੇ ਗਿਆਰਾਂ ਲੱਖ ਸਰਕਾਰ ਨੇ ਆਪਣੇ ਖਜ਼ਾਨੇ 'ਚ ਜਮ੍ਹਾਂ ਕਰਾ ਲਏ, ਯਾਨੀ ਕਿ ਗਰੀਬ ਕੁੱਟੇ ਵੀ ਗਏ, ਗਰੀਬ ਲੁੱਟੇ ਵੀ ਗਏ। ਇਸ ਤੋਂ ਸਪਸ਼ਟ ਹੋ ਕਿ ਸਰਕਾਰ ਲੈਂਡ ਮਾਫੀਏ ਦੀ ਪਿੱਠ ਥਾਪੜ ਰਹੀ, ਸਰਕਾਰ ਲੈਂਡ ਮਾਫੀਏ ਦੇ ਨਾਲ ਡਟ ਕੇ ਖੜੀ ਹੈ। ਤੋਂ ਬਹੁਜਨ ਸਮਾਜ ਪਾਰਟੀ ਨੇ ਪੰਦਰਾਂ ਅਗਸਤ ਦਾ ਦਿਨ ਇਸ ਕਰਕੇ ਚੁਣਿਆ ਕਿ ਅਸੀਂ ਸਰਕਾਰ ਨੂੰ ਪੁੱਛਣਾ ਚਾਹੁੰਦੇ ਕਿ ਤੁਸੀਂ ਗਰੀਬਾਂ ਨੂੰ ਵੀ ਕੁੱਟਦੇ ਆ, ਲੁੱਟਦੇ ਆ, ਤੁਸੀਂ ਕਿਸਾਨ ਅੰਦੋਲਨ ਕਰਦਾ ਉਹਦੀਆਂ ਵੀ ਟਰੈਲੀਆਂ ਚੁੱਕ ਲੈ ਜਾਂਦੇ ਆ, ਬੇਰੁਜ਼ਗਾਰ ਨੌਜਵਾਨ ਰੁਜ਼ਗਾਰ ਮੰਗਦਾ ਤੇ ਤੁਸੀਂ ਬੇਰੁਜ਼ਗਾਰ ਧੀਆਂ ਨੂੰ ਵਾਲਾਂ ਤੋਂ ਫੜ ਕੇ ਖਿੱਚਦੇ ਆ। ਸੰਗਰੂਰ 'ਚ ਜੇ ਰਾਜੇ ਦੀ ਜ਼ਮੀਨ 'ਚੋਂ ਕਿਰਤੀ ਇੱਕ ਟੁਕੜਾ ਜ਼ਮੀਨ ਮੰਗਦੇ ਆ ਤਾਂ ਤੁਸੀਂ ਅਣਵਿਆਹੀਆਂ ਧੀਆਂ ਨੂੰ ਜੇਲ੍ਹਾਂ ਵਿੱਚ ਬੰਦ ਕਰ ਦਿੰਦੇ ਆ। ਤੁਸੀਂ ਬਠਿੰਡੇ ਦੇ ਵਿੱਚ ਵੀ ਪੁਲਿਸ ਕਸਟਡੀ ਦੇ ਵਿੱਚ ਇੱਕ ਨੌਜਵਾਨ ਨੂੰ ਮਾਰ ਦਿੰਦੇ ਆ। ਤੁਸੀਂ ਪਟਿਆਲੇ ਜ਼ਿਲ੍ਹੇ 'ਚ ਘਰਾਂ 'ਚੋਂ ਚੱਕ ਕੇ ਲਿਜਾ ਕੇ ਝੂਠੇ ਐਨਕਾਊਂਟਰ ਕਰ ਦਿੰਦੇ ਆ। ਤੁਸੀਂ ਜਲੰਧਰ ਦੇ ਵਿੱਚ ਵੀ ਗਰੀਬਾਂ ਦੇ ਹਤਿਆਰਿਆਂ ਨੂੰ ਫੜਨ ਨੂੰ ਤਿਆਰ ਨਹੀਂ। ਤਾਂ ਕਿਆ ਇਹ ਆਜ਼ਾਦੀ ਦੀ ਮਨਸ਼ਾ ਸੀ? ਆਜ਼ਾਦੀ ਘੁਲਾਟੀਆਂ ਨੇ ਇਸ ਕਰਕੇ ਫਾਂਸੀਆਂ ਦੇ ਰੱਸੇ ਚੁੰਮੇ ਸੀ? ਤੋ ਇਹ ਸਰਕਾਰ ਨੂੰ ਜਵਾਬ ਦੇਣਾ ਪਏਗਾ ਔਰ ਬਹੁਜਨ ਸਮਾਜ ਪਾਰਟੀ ਪੰਜਾਬ ਸੰਭਾਲੋ ਮੁਹਿੰਮ ਦੇ ਤਹਿਤ ਪਟਿਆਲੇ ਜ਼ਿਲ੍ਹੇ ਦੀਆਂ ਸਾਰੀਆਂ ਸੰਗਤਾਂ ਨੂੰ ਸੱਦਾ ਦੇਣਾ ਚਾਹੁੰਦੀ ਹੈ ਕਿ ਆਓ ਕਿਰਤੀਓ, ਕਾਮਿਓ, ਕਿਸਾਨੋ, ਮਜ਼ਦੂਰੋ, ਆਓ ਪੰਜਾਬ ਨੂੰ ਡਰੱਗ ਮਾਫੀਏ ਦੇ ਜਾਲ ਦੇ ਵਿੱਚੋਂ ਕੱਢਣ ਦੇ ਲਈ, ਆਓ ਪੰਜਾਬ ਨੂੰ ਇਸ ਘੋਰ ਅੰਧਕਾਰ ਚੋਂ, ਬੇਰੁਜ਼ਗਾਰੀ ਦੇ ਚੱਕਰਵਿਊਹ ਚੋਂ ਕੱਢਣ ਦੇ ਲਈ, ਉੱਜੜ ਰਹੇ ਪੰਜਾਬ ਨੂੰ ਸੰਭਾਲਣ ਦੇ ਲਈ, ਬਰਬਾਦ ਕੀਤੇ ਪੰਜਾਬ ਨੂੰ ਦੁਬਾਰਾ ਆਬਾਦ ਕਰਨੇ ਦੇ ਲਈ ਆਓ ਬਹੁਜਨ ਸਮਾਜ ਪਾਰਟੀ ਦੀ ਪੰਜਾਬ ਸੰਭਾਲੋ ਮੁਹਿੰਮ ਨੂੰ ਪੰਦਰਾਂ ਤਰੀਕ ਨੂੰ ਦਾਣਾ ਮੰਡੀ ਪਟਿਆਲਾ ਠੀਕ ਗਿਆਰਾਂ ਵਜੇ ਪਹੁੰਚ ਕੇ ਆਪਣਾ ਆਸ਼ੀਰਵਾਦ ਦਿਓ, ਤਾਂ ਕਿ ਦੋ ਹਜ਼ਾਰ ਸਤਾਈ ਚ ਜੰਗ ਜਿਹੜੀ ਆ ਪੰਜਾਬ ਉਜਾੜਨੇ ਵਾਲੇ ਔਰ ਪੰਜਾਬ ਸੰਭਾਲਣੇ ਵਾਲਿਆਂ ਵਿੱਚ ਬਣੇ ਔਰ ਅਸੀਂ ਇੱਕ ਨਵਾਂ ਸਿਹਤਮੰਦ ਪੰਜਾਬ ਦਾ ਨਿਰਮਾਣ ਕਰ ਸਕੀਏ। ਇਹ ਮਕਸਦ ਅੱਜ ਘਨੌਰ ਦਾ ਮੈਂ ਰਾਜਪੁਰੇ ਲੈ ਕੇ ਆਇਆ। ਦੇਖੋ, ਇਹ ਸਰਕਾਰ ਜਿਹੜੀ ਆ ਇਹ ਲੋਕਾਂ ਨੇ ਇਸ ਕਰਕੇ ਚੁਣੀ ਸੀ ਕਿ ਕੁਝ ਨਵਾਂ ਹੋਏਗਾ, ਕਿ ਸਾਨੂੰ ਕੁਝ ਰਾਹਤ ਮਿਲੇਗੀ, ਪਰੰਤੂ ਮੈਂ ਇਹ ਕਹਿ ਸਕਦਾ ਕਿ ਤਿੰਨੇ ਹੀ ਪਾਰਟੀਆਂ ਦੇ ਐਕਸਪਰਟ ਠੱਗ ਔਰ ਐਕਸਪਰਟ ਕ੍ਰਿਮੀਨਲ ਉਹਨਾਂ ਨੇ ਇਕੱਠੇ ਹੋ ਕੇ ਆਪਣਾ ਨਾਮ ਆਮ ਪਾਰਟੀ ਰੱਖ ਲਿਆ। ਤਾਂ ਤਿੰਨਾਂ ਹੀ ਪਾਰਟੀਆਂ ਦੇ ਕ੍ਰਿਮੀਨਲ ਕ੍ਰਿਮੀਨਲਾਂ ਦਾ ਝੁੰਡ ਆਮ ਪਾਰਟੀ ਜਿਹੜੀ ਆ, ਉਹਦੇ ਹੱਥ ਪੰਜਾਬ ਆ ਗਿਆ ਔਰ ਉਹ ਪੰਜਾਬ ਨੂੰ ਨੋਚ ਰਹੇ, ਸ਼ਮਸ਼ਾਨ ਘਾਟ ਨੂੰ ਵੀ ਨੋਚ ਰਹੇ, ਉਹ ਰੇਤੇ ਨੂੰ ਵੀ ਨੋਚ ਰਹੇ। ਉਹ ਮੈਂ ਕਿਹਾ ਕਿ ਦੋ ਲੱਖ ਪੁੱਤਾਂ ਦੇ ਸਿਵੇ ਬਾਲ ਤੇ ਇਹਨਾਂ ਨੂੰ ਤੀਲੀ ਲਾ ਕੇ। ਤੋਂ ਸਾਡੀ ਤਾਂ ਪੰਜਾਬੀਆਂ ਨੂੰ ਅਪੀਲ ਕਿ ਦੋ ਲੱਖ ਪੁੱਤਾਂ ਦੀਆਂ ਕਬਰਾਂ ਪੁੱਟਣ ਵਾਲਿਆਂ ਦੇ ਹੱਥਾਂ ਚੋਂ ਕਹੀਆਂ ਖੋਹ ਲਈਏ, ਤੀਲਾਂ ਦੀ ਡੱਬੀ ਇਹਨਾਂ ਤੋਂ ਖੋਹ ਲਈਏ ਤੇ ਪੰਜਾਬ ਸੰਭਾਲੋ ਮੁਹਿੰਮ ਨਾਲ ਖੜ ਜਾਈਏ।